ਥੱਲੇ ਥੱਲੇ।
ਉਸ ਸਾਈਡ ਤੇ ਭਾਈ, ਮੋਬਾਈਲ
ਘੁਬਾਇਆ ਸਾਹਿਬ, ਜਿੱਤ ਹਾਸਲ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
ਬਹੁਤ ਖੁਸ਼ੀ ਹੋਈ ਹੈ ਜੀ। ਉਨਤਾਲੀ ਸਾਲ ਬਾਅਦ ਕਾਂਗਰਸ ਨੇ ਫਿਰੋਜ਼ਪੁਰ 'ਚ ਵਾਪਸੀ ਕੀਤੀ ਹੈ ਤੇ ਮੈਂ ਧੰਨਵਾਦ ਕਰਦਾ, ਪਰਮਾਤਮਾ ਦਾ ਸ਼ੁਕਰਾਨਾ ਅਦਾ ਕਰਦਾ ਕਿ ਉਹਨਾਂ ਨੇ ਅਹ, ਸਾਡੇ ਸਿਰ ਤੇ ਅਪਾਰ ਕਿਰਪਾ ਕੀਤੀ ਹੈ, ਪਾਰਟੀ ਨੇ ਟਿਕਟ ਦਿੱਤੀ ਤੇ ਫਿਰ ਸਾਰੇ ਜਿਹੜੇ ਸਾਡੇ ਲੀਡਰ ਹੈ, ਆਗੂ ਹੈ, ਜਿੰਨੇ ਹਲਕਾ ਇੰਚਾਰਜ ਹੈ, ਨੇਤਾ ਜੀ ਨੇ, ਆਸ਼ੂ ਜੀ, ਡਾਕਟਰ ਮੋਹਨ ਸਿੰਘ ਜੀ ਖੜੇ ਹੈ, ਸਾਰੇ ਹੋਰ ਜਿੰਨੇ ਵੀ ਸਾਡੇ ਕਾਂਗਰਸ ਪਾਰਟੀ ਦੇ ਆਗੂ ਹੈ, ਸਾਰਿਆਂ ਨੇ ਤਗੜੇ ਹੋ ਕੇ ਸਾਡਾ ਸਾਥ ਦਿੱਤਾ ਹੈ ਤੇ ਜਿਸ ਕਰਕੇ ਸੀਟ ਜਿਹੜੀ
ਘੁਬਾਇਆ ਸਾਹਿਬ, ਜਿਵੇਂ ਟਿਕਟ ਔਖੀ ਮਿਲੀ ਹੈ, ਉਹ ਜਿੱਤ ਵੀ ਬੜੀ ਔਖੀ ਮਿਲੀ ਹੈ, ਕੀ ਲੱਗਦਾ ਹੈ?
ਇਹ ਦੇਖੋ, ਅਹ, ਇਹ ਕੋਈ ਔਖੀ ਨਹੀਂ ਹੈ। ਮੈਂ ਸਮਝਦਾ ਕਿ ਜਿਹੜਾ ਬੰਦਾ ਲੜਾਈ ਲੜ ਕੇ ਜਿੱਤਦਾ ਹੈ, ਉਹਦਾ ਸਵਾਦ ਹੋਰ ਹੁੰਦਾ ਹੈ।
ਸਰ, ਸਵੇਰ ਤੋਂ ਲੈ ਕੇ ਸਾਰੀ ਸਾਰਾ ਦਿਨ ਅਪ ਡਾਊਨ ਅਪ ਡਾਊਨ ਚੱਲਦਾ ਰਿਹਾ ਤੇ ਕਿਵੇਂ ਮਹਿਸੂਸ ਹੁੰਦਾ ਰਿਹਾ ਸਰ?
ਦੇਖੋ, ਘੁਬਾਇਆ ਨਾਲ ਹੀ ਸੀ ਸਾਰਿਆਂ ਦੇ, ਲੜਾਈ ਤਾਂ ਮੇਰੇ ਨਾਲ ਲੜਦੇ ਰਹੇ ਤੇ ਫਿਰ ਸਾਰੇ ਸਿੱਟੇ ਥੱਲੇ ਚੱਕ ਕੇ ਤੇ ਪ੍ਰਮਾਤਮਾ ਨੇ ਕਿਰਪਾ ਕੀਤੀ ਤੇ ਇਲੈਕਸ਼ਨ ਜਿੱਤਿਆ।
ਫਿਰੋਜ਼ਪੁਰ ਦੇ ਕਿਹੜੇ ਮੁੱਦੇ ਲੋਕ ਸਭਾ 'ਚ ਉਠਾਓਗੇ?
ਲੋਕ ਸਭਾ ਦੇ ਮੁੱਦੇ ਕਾਫੀ ਹੈ। ਮੇਰੇ ਪਿਛਲੇ ਟਾਈਮ ਦੇ ਕਾਫੀ ਹੈ। ਸਾਡੇ ਇੱਥੋਂ ਦੀ ਪੀਜੀਆਈ ਫਿਰੋਜ਼ਪੁਰ 'ਚ ਅਸੀਂ ਬਣਾਉਣੀ ਹੈ, ਕੈਂਸਰ ਦਾ ਹਸਪਤਾਲ ਸਾਡੇ ਫਾਜ਼ਿਲਕਾ ਪੈਂਡਿੰਗ ਹੈ, ਇਸੇ ਤਰ੍ਹਾਂ ਪੀਣ ਵਾਲੇ ਪਾਣੀ ਦੀ ਹੈ, ਬਾਰਡਰ ਤੇ ਨਹਿਰਾਂ ਦਾ ਪਾਣੀ ਹੈ, ਜ਼ਮੀਨਾਂ ਦਾ ਕੰਮ ਹੈ। ਇਸੇ ਤਰ੍ਹਾਂ ਹੋਰ ਜਿਹੜੇ ਸਾਡੇ ਮੁਕਤਸਰ ਮਲੋਟ ਵਿੱਚ ਕਾਫੀ ਕੈਂਸਰ ਹੈ, ਉਹਨਾਂ ਵਾਸਤੇ ਜਿਹੜਾ ਕੰਮ ਕਰਨਾ ਬਾਕੀ ਪਿਆ। ਮੇਨ ਇੱਕ ਸਾਡੇ ਇੰਪਲਾਇਮੈਂਟ ਜਿਹੜੀ ਹੈ ਬੱਚਿਆਂ ਵਾਸਤੇ, ਉਹਦਾ ਉਹ ਬੜਾ ਜ਼ਰੂਰੀ ਹੈ। ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਸੈਂਟਰ ਸਾਡੀ ਸਰਕਾਰ ਬਣ ਜਾਣੀ ਹੈ ਤੇ ਸਰਕਾਰ ਤੋਂ ਫਿਰ ਵੱਧ ਤੋਂ ਵੱਧ ਇਸ ਏਰੀਏ ਦੀ ਡਿਵੈਲਪਮੈਂਟ ਵਾਸਤੇ ਫੰਡ ਵੀ ਲਿਆਵਾਂਗੇ ਤੇ ਲੋਕਾਂ ਦਾ ਰੁਜ਼ਗਾਰ ਵੀ।
ਸਰ, ਬਾਰਡਰ ਤੇ ਇੰਡੀਆ ਗਠਬੰਧਨ ਇੰਡੀਆ ਗਠਬੰਧਨ ਨੂੰ ਕਿਵੇਂ ਦੇਖਦੇ ਹੋ? ਅੱਜ ਅ, ਜਿਹੜਾ ਅ, ਨਿਕਲ ਕੇ ਆ ਰਹੇ ਸੀਗੇ, ਅੱਜ ਬੜੇ ਵੱਡਾ ਉਹਨਾਂ ਨੂੰ ਮਿਲਿਆ।
ਐਗਜ਼ਿਟ ਪੋਲ ਸਾਰੇ ਫੇਲ ਹੋ ਗਏ ਜੀ।
ਦੇਖੋ ਜੀ, ਉਹ ਐਗਜ਼ਿਟ ਪੋਲ ਨਹੀਂ ਸੀ, ਉਹ ਮੋਦੀ ਪੋਲ ਸੀ। ਉਹ ਮੋਦੀ ਨੇ ਕਹਿ ਕੇ ਕਿਹਾ ਸੀ ਕਿ ਵੀ ਮੇਰੇ ਇੰਨੇ ਸੀਟਾਂ ਤੁਸੀਂ ਜਿਤਾ ਦਿਓ, ਲੋਕ ਕਨਫਿਊਜ਼ ਹੋ ਜਾਣਗੇ, ਪਤਾ ਨਹੀਂ ਕਿ ਵੋਟਾਂ ਸ਼ਾਇਦ ਮੇਰੇ ਖਾਤੇ 'ਚ ਪੈ ਜਾਣਗੀਆਂ। ਪਰ ਉਹ ਸਾਡੀ ਕਾਂਗਰਸ ਪਾਰਟੀ ਦੀ ਅਗਲੇ ਦਿਨ ਹੀ ਅਹ, ਰਾਹੁਲ ਗਾਂਧੀ ਜੀ, ਖੜਗੇ ਜੀ, ਮੁਰਮੂ ਜੀ, ਸਾਰੀ ਸੀਨੀਅਰ ਲੀਡਰਸ਼ਿਪ ਨੇ ਮੀਟਿੰਗ, ਸਾਡੇ ਆਨਲਾਈਨ ਮੀਟਿੰਗ ਹੋਈ ਹੈ, ਦੋ ਘੰਟੇ ਚੱਲੀ, ਉਹਦੇ ਸਾਰਾ ਡਿਟੇਲ ਨਾਲ ਦੇਖਿਆ ਤਾਂ ਉਹਦੇ 'ਚ ਸਾਨੂੰ ਤਿੰਨ ਸੌ ਤੋਂ ਪਾਰ ਸੀਟਾਂ ਵੈਸੇ ਹੀ ਲੱਗ ਰਹੀਆਂ ਸੀ। ਇਸ ਕਰਕੇ ਜਿਹੜੀ ਹੈ ਉਹਦੀ ਇੱਕ ਹਵਾ ਨਿਕਲੀ ਹੈ ਮੋਦੀ ਦੀ ਝੂਠ ਬੋਲਣ ਦੀ।
ਸਰ, ਫਿਰੋਜ਼ਪੁਰ ਦਾ ਬਾਰਡਰ ਖੁਲਵਾਓਗੇ ਜੀ?
ਬਿਲਕੁਲ ਜੀ, ਬਾਰਡਰ ਖੁਲਾਉਣ ਤੇ ਪੂਰਾ ਯਤਨ ਕਰਾਂਗੇ।
ਘੁਬਾਇਆ ਸਾਹਿਬ, ਰਾਏ ਸਿੱਖ ਬਰਾਦਰੀ ਦੀ
ਕਿਹਦੇ ਸਿਰ ਬੰਨਦੇ ਹੋ ਤੁਸੀਂ ਜਿੱਤ ਦਾ ਸਿਹਰਾ ਕਿਹਦੇ ਸਿਰ ਬੰਨਦੇ ਹੋ?
ਜੀ? ਪਰਮਾਤਮਾ ਦੇ ਸਿਰ ਤੇ, ਪਰਮਾਤਮਾ ਨੇ ਸਾਨੂੰ ਆਸ਼ੀਰਵਾਦ ਦਿੱਤਾ ਤੇ ਲੋਕਾਂ ਨੇ ਸਾਨੂੰ ਸਾਥ ਦਿੱਤਾ।
ਘੁਬਾਇਆ ਸਾਹਿਬ, ਰਾਏ ਸਿੱਖ ਬਰਾਦਰੀ ਦੀ ਸਾਢੇ ਚਾਰ ਲੱਖ ਵੋਟ ਹੈ, ਉਹ ਵੋਟ ਤੁਹਾਨੂੰ ਬਹੁਤ ਘੱਟ ਪਈ, ਕਿੱਦਾਂ ਦੇਖਦੇ ਹੋ?
ਖੜ ਜਾ ਯਾਰ।
ਨਹੀਂ, ਵੋਟ ਕਾਫੀ ਪਈ ਹੈ ਤੇ ਰਾਏ ਸਿੱਖ ਦੀ ਵੋਟ ਸਾਢੇ ਚਾਰ ਲੱਖ ਪਾਸੇ ਹੋ ਜਾਂਦੀ ਤੇ ਫਿਰ ਮੈਂ ਜਿੱਤ ਕੇ ਕਿਵੇਂ ਆਉਂਦਾ? ਉਹਨਾਂ ਨੇ ਵੋਟ ਪਾਈ ਹੈ, ਦੂਜੀਆਂ ਕਮਿਊਨਿਟੀਆਂ ਨੇ ਉਹਦੇ ਬਰਾਬਰ ਵੋਟਾਂ ਪਾ ਕੇ ਮੈਨੂੰ
ਸਰ, ਜਿੱਤ ਪ੍ਰਾਪਤ ਕੀਤੀ ਹੈ, ਤੁਹਾਡਾ ਪਹਿਲਾ ਪਹਿਲ ਕਦਮੀ ਕੰਮ ਕੀ ਹੋਏਗਾ?
ਮੇਰਾ
ਪਿੱਛੇ ਚੱਲ ਜਾਓ।
ਹਾਂਜੀ।
ਜੀ।
ਸਰ, ਜਿੱਤ ਪ੍ਰਾਪਤ ਕੀਤੀ ਹੈ, ਪਹਿਲਾ ਕਦਮ ਹੀ ਤੁਹਾਡਾ ਕੰਮ ਕੀ ਹੈ?
ਦੇਖੋ, ਮੇਰਾ ਸਭ ਤੋਂ ਪਹਿਲਾਂ ਤਾਂ ਲੋਕਾਂ ਦੇ ਬੱਚਿਆਂ ਦੀ ਇੰਪਲਾਇਮੈਂਟ ਦਾ, ਬਾਰਡਰ ਖੁਲਾਉਣ ਦਾ, ਜਿਹੜਾ ਸਾਡਾ ਹੁਸੈਨੀ ਵਾਲਾ ਬਾਰਡਰ ਹੈ, ਇਹ ਖੁਲਾਉਣ ਦੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ। ਪੀ ਪੀਣ ਵਾਲਾ ਪਾਣੀ ਤੇ ਨਹਿਰੀ ਪਾਣੀ, ਇਹ ਸਾਡੇ ਕਈ ਹੈ, ਕੋਈ ਇੱਕ ਇਕੱਲਾ ਕੰਮ ਨਹੀਂ ਹੈ। ਜਿਵੇਂ ਹਸਪਤਾਲ ਤੋਂ ਦੱਸਦੇ ਪੀਜੀਆਈ, ਇਹਦਾ ਬੜਾ ਜ਼ਰੂਰੀ ਲੋੜ ਹੈ। ਕੈਂਸਰ ਬੜੀ ਇੱਥੇ ਇਸ ਇਲਾਕੇ ਫੈਲੀ ਹੋਈ ਹੈ, ਉਹਦੇ ਵਾਸਤੇ ਸਾਨੂੰ ਕੰਮ ਕਰਨ ਦੀ ਲੋੜ ਹੈ। ਫਾਜ਼ਿਲਕਾ ਦਾ ਜਿਹੜਾ ਹਸਪਤਾਲ ਹੈ, ਉਹ ਪੰਜਾਹ ਕਰੋੜ ਦਵਿੰਦਰ ਘੁਬਾਇਆ ਪੂਰਾ ਲਿਆ ਕੇ ਦਿੱਤਾ ਸੀ, ਉਸ ਤੋਂ ਬਾਅਦ ਕੋਈ ਫੰਡ ਨਹੀਂ ਹੈ। ਉਹਦੇ ਵਾਸਤੇ ਅਸੀਂ ਯਤਨ ਕਰਾਂਗੇ ਵੀ ਪੈਸੇ ਲਿਆ ਕੇ ਉਸ ਨੂੰ ਕੰਪਲੀਟ ਕਰਾਇਆ ਜਾਵੇ ਤੇ ਲੋਕਾਂ ਦੀ ਹੈਲਪ ਦਾ।
Thank you, thank you, thank you.